ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ।
ਬੀਤੇ ਦਿਨ ਰਾਜਪੁਰਾ ਦੇ ਰੇਲਵੇ ਸਟੇਸ਼ਨ ਤੋਂ ਸ਼੍ਰੀ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਲਈ ਲਗਭਗ ਦੋ ਸੌ ਦੇ ਕਰੀਬ ਸਿੱਖ ਸੰਗਤਾਂ ਦਾ ਜੱਥਾ ਰਵਾਨਾ ਹੋਇਆ। ਉਕਤ ਜੱਥੇ ਦੇ ਵਿੱਚ ਬੱਚੇ, ਮਹਿਲਾਵਾਂ, ਪੁਰਸ਼ ਵੱਡੀ ਸੰਖਿਆ ਦੇ ਵਿੱਚ ਬਾਬਾ ਜੀ ਦੇ ਜੈਕਾਰੇ ਲਗਾਉਂਦੇ ਹੋਏ ਨਜ਼ਰ ਆਏ। ਉਹਨਾਂ ਦੇ ਵਿੱਚ ਯਾਤਰਾ ਨੂੰ ਲੈ ਕੇ ਕਾਫੀ ਉਤਸ਼ਾਹ ਵੀ ਵੇਖਣ ਨੂੰ ਮਿਲਿਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਦਮਦਮੀ ਟਕਸਾਲ ਜੱਥਾ ਰਾਜਪੁਰਾ ਦੇ ਪ੍ਰਮੁੱਖ ਬਾਬਾ ਬਰਜਿੰਦਰ ਸਿੰਘ ਪਰਵਾਨਾ ਨੇ ਦੱਸਿਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਮੁੱਖ ਸੇਵਾਦਾਰ ਅਤੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਡਾਇਰੈਕਟਰ ਸਰਦਾਰ ਅੰਮ੍ਰਿਤਪਾਲ ਸਿੰਘ ਦਰਦੀ ਜੀ ਦੀ ਦੇਖ-ਰੇਖ ਦੇ ਵਿੱਚ ਇਹਨਾਂ ਦੇ ਉਪਰਾਲੇ ਦੇ ਨਾਲ ਦੋ ਸੌ ਦੇ ਕਰੀਬ ਸਿੱਖ ਸੰਗਤ ਸ਼੍ਰੀ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਲਈ ਰਾਜਪੁਰਾ ਦੇ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਏ ਨੇ। ਉਹਨਾਂ ਦੱਸਿਆ ਕਿ ਸਿੱਖ ਸੰਗਤ ਦੇ ਰਹਿਣ ਅਤੇ ਖਾਣ ਪੀਣ ਦਾ ਪ੍ਰਬੰਧ ਭਾਈ ਅੰਮ੍ਰਿਤਪਾਲ ਸਿੰਘ ਦਰਦੀ ਦੇ ਪਰਿਵਾਰ ਦੇ ਵੱਲੋਂ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਦਮਦਮੀ ਟਕਸਾਲ ਜੱਥਾ ਰਾਜਪੁਰਾ ਦੇ ਪ੍ਰਮੁੱਖ ਬਾਬਾ ਬਰਜਿੰਦਰ ਸਿੰਘ ਪਰਵਾਨਾ ਤੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਡਾਇਰੈਕਟਰ ਭਾਈ ਅੰਮ੍ਰਿਤਪਾਲ ਸਿੰਘ ਦਰਦੀ ਦਾ।
ਇਹ ਅੱਜ ਜਿਹੜੀ ਯਾਤਰਾ ਜਾ ਰਹੀ ਹੈ ਜੀ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਰਾਜਪੁਰੇ ਦੀ ਸੰਗਤ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ, ਕਿਉਂਕਿ ਕਲਗੀਧਰ ਪਾਤਸ਼ਾਹ ਦਾ ਉਹ ਸਥਾਨ, ਤਹੀਂ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਭਵ ਲਿਓ, ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਬਿਹਾਰ, ਜਿੱਥੇ ਕਲਗੀਧਰ ਪਾਤਸ਼ਾਹ ਨੇ ਅਵਤਾਰ ਧਾਰਿਆ। ਤੇ ਅੱਜ ਉੱਥੇ ਅ, ਸਾਡੇ ਭਰਾ ਵੀਰ ਅੰਮ੍ਰਿਤਪਾਲ ਸਿੰਘ ਜੀ, ਜੋ ਚੜ੍ਹਦੀ ਕਲਾ ਟਾਈਮ ਟੀਵੀ ਤੋਂ ਬੰਗਲਾ ਸਾਹਿਬ ਤੋਂ ਜੋ ਡਾਇਰੈਕਟਰ ਨੇ, ਸੋ ਉਹਨਾਂ ਦੀ ਦੇਖ ਰੇਖ, ਪੰਜ ਪਿਆਰਿਆਂ ਦੀ ਦੇਖ ਰੇਖ ਹੇਠ ਇਹ ਜਿਹੜਾ ਅੱਜ ਦਾ ਇਹ ਯਾਤਰਾ ਦਾ ਅ, ਜੋ ਹੈ ਸੰਗਤ ਹੈ ਉਹ ਜਾ ਰਹੀ ਹੈ। ਤੇ ਸਾਨੂੰ ਖੁਸ਼ੀ ਇਸ ਕਰਕੇ ਆ ਵੀ ਕਿਉਂਕਿ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅ, ਦਿੱਲੀ ਦੇ ਸਥਾਨਾਂ ਦੀ ਯਾਤਰਾ ਹੋਵੇ, ਭਾਵੇਂ ਤਖਤ ਸ਼੍ਰੀ ਆਪਚਾ ਨਗਰ ਹਜੂਰ ਸਾਹਿਬ ਨੰਦੇੜ ਦੀ ਯਾਤਰਾ ਹੋਵੇ, ਵੀਰ ਅੰਮ੍ਰਿਤਪਾਲ ਸਿੰਘ ਤੇ ਭੈਣ ਸੁਖਵਿੰਦਰ ਕੌਰ ਜੀ ਇਹ ਦੋਨੋਂ ਵੱਧ ਚੜ੍ਹ ਕੇ ਉਪਰਾਲਾ ਜਿਹੜਾ ਉਹ ਕਰਦੇ ਨੇ। ਸੋ ਇਹ ਸਾਰਾ ਪ੍ਰਬੰਧ ਇਸ ਪਰਿਵਾਰ ਵੱਲੋਂ ਕੀਤਾ ਗਿਆ। ਸੋ ਇਹ ਬਜ਼ੁਰਗਾਂ ਦੀਆਂ ਦਿੱਤੀਆਂ ਹੋਈਆਂ ਅਸੀਸਾਂ ਨੇ, ਇਹ ਬਜ਼ੁਰਗਾਂ ਦੀ ਦਿੱਤੀ ਹੋਈ ਸਿੱਖਿਆ ਹੈ, ਜਿੱਥੇ ਆਪ ਜੋੜਨਾ ਤੇ ਨਾਲ ਸੰਗਤ ਨੂੰ ਜੋੜਨਾ। ਔਰ ਮੈਨੂੰ ਲੱਗਦਾ ਹੈ ਵੀ ਇਹ ਵੀ ਇੱਕ ਦਸਵੰਧ ਸਫਲਾ ਕਰਨ ਦਾ ਵੱਡਾ ਤਰੀਕਾ ਹੈ ਆਪਣੇ ਦਸਵੰਧ ਨੂੰ।
ਤੇ ਜਿੱਥੇ ਸੰਗਤ ਨੂੰ ਯਾਤਰਾ ਕਰਾਉਣੀ। ਸੋ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅ, ਮਹਾਕਾਲ ਸਿੰਘ ਸਾਡੇ ਅ, ਪੰਜ ਪਿਆਰੇ ਸਿੰਘ ਸਾਹਿਬਾਨ ਖੜੇ ਨੇ, ਨਿਸ਼ਾਨਚੀ ਸਿੰਘ ਖੜੇ ਨੇ। ਸੋ ਉਹਨਾਂ ਦੀ ਦੇਖ ਰੇਖ ਹੇਠ ਜਿਹੜੀ ਯਾਤਰਾ ਹੈ ਅੱਜ ਅ, ਚੌਵੀ ਤਰੀਕ ਨੂੰ ਜਿਹੜੀ ਹੈ ਇਹ ਪ੍ਰਾਰੰਭ ਹੋ ਰਹੀ ਹੈ ਤੇ ਤੀਹ ਤਰੀਕ ਨੂੰ ਜਿਹੜੀ ਉਨੱਤੀ ਤਰੀਕ ਨੂੰ ਯਾਤਰਾ ਜਿਹੜੀ ਹੈ ਇਹ ਰਾਜਪੁਰ ਧਰਤੀ ਤੇ ਵਾਪਸ ਪਹੁੰਚ ਕੇ ਜਿਹੜੀ ਹੈ ਸਮਾਪਤ ਹੋਵੇਗੀ। ਸੋ ਅਸੀਂ ਵਧਾਈ ਦਿੰਦੇ ਆ ਸਾਰੀ ਸੰਗਤ ਨੂੰ, ਭਾਗਾਂ ਵਾਲੇ ਹੋ ਜਿਹੜੇ ਤੁਸੀਂ ਜਾ ਰਹੇ ਹੋ, ਤੇ ਵਿਸ਼ੇਸ਼ ਕਰਕੇ ਧੰਨਵਾਦ ਕਰਦੇ ਆ ਵੀਰ ਅੰਮ੍ਰਿਤਪਾਲ ਸਿੰਘ ਜੀ ਦਰਦੀ ਸਾਹਿਬ ਦਾ, ਜਿਨ੍ਹਾਂ ਨੇ ਲਗਭਗ ਇੱਕ ਸੌ ਪਚੱਤਰ ਸੰਗਤ ਨੂੰ ਮਤਲਬ ਲੈ ਕੇ ਜਾਣਾ, ਅ, ਖਰਚਾ ਵੀ ਇੱਕ ਬਹੁਤ ਵੱਡਾ ਖਰਚਾ ਹੈ ਜੇਕਰ ਆਪਾਂ ਕਾਊਂਟ ਕਰੀਏ ਸਾਰੀ ਸੰਗਤ ਨੂੰ, ਤੇ ਲੰਗਰ ਪਾਣੀ ਦਾ ਪ੍ਰਬੰਧ, ਜਲ ਪਾਣੀ ਦਾ ਪ੍ਰਬੰਧ, ਸੰਗਤ ਦੇ ਰਹਿਣ ਦਾ ਪ੍ਰਬੰਧ ਕ- ਤੇ ਹਰ ਇੱਕ ਤਰ੍ਹਾਂ ਦਾ ਪ੍ਰਬੰਧ ਜਿਹੜਾ ਉਹ ਬਾਖੂਬੀ ਇਹ ਨਿਭਾਉਂਦੇ ਨੇ। ਤੇ ਸਾਡੀ ਤਾਂ ਦਿਲੋਂ ਅਰਦਾਸ ਹੈ ਇਸ ਪਰਿਵਾਰ ਨੂੰ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ, ਤੇ ਇਹ ਦਿਲੋਂ ਅਰਦਾਸ ਹੈ ਤੇ ਸਤਿਗੁਰੂ ਆਉਣ ਵਾਲੇ ਸਮੇਂ ਵਿੱਚ ਇਦਾਂ ਹੀ ਇਹਨਾਂ ਕੋਲੋਂ ਸੇਵਾਵਾਂ ਲੈਣ, ਤਾਂ ਜੋ ਇਹਨਾਂ ਦੇ ਬਜ਼ੁਰਗ ਜਿਹੜੇ ਸੱਚਖੰਡ ਵਿਖੇ ਬੈਠੇ ਨੇ ਉਹ ਉੱਥੋਂ ਵੇਖ ਕੇ ਉਹ ਖੁਸ਼ੀਆਂ ਜਿਹੜੀਆਂ ਨੇ ਇਸ ਪਰਿਵਾਰ ਨੂੰ ਦੇਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਇੰਨੀ ਸੰਗਤ ਨੂੰ ਦਰਸ਼ਨ ਕਰਾਉਣਾ ਇੱਕ ਬਹੁਤ ਵੱਡੀ ਗੱਲ ਹੈ ਜੀ।
ਤੇ ਪ੍ਰਕਾਸ਼ ਹਮਾਰਾ ਪਿਓ ਪਟਨਾ ਸ਼ਹਿਰ ਵਿਖੇ ਭਵ ਲਿਓ। ਅੱਜ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਸਥਾਨ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਦਰਸ਼ਨਾਂ ਲਈ ਸੰਗਤਾਂ ਜਾ ਰਹੀਆਂ ਹਨ। ਸੰਗਤਾਂ ਵਧਾਈ ਦੀਆਂ ਪਾਤਰ ਹਨ, ਸੰਗਤਾਂ ਵਡਭਾਗੀਆਂ ਹਨ ਜੋ ਜਾ ਰਹੀਆਂ ਹਨ। ਸਭ ਤੋਂ ਵੱਡਾ ਉੱਦਮ ਸੰਗਤ ਦਾ ਹੈਗਾ ਜੋ ਜਾ ਰਹੀ ਹੈ। ਪਰਵਾਨਾ ਜੀ ਨੇ ਜ਼ਿਕਰ ਕੀਤਾ ਦਾਸ ਦਾ, ਮੈਂ ਕਹਾਂਗਾ ਦਾਸ ਦੀ ਇਹਦੇ 'ਚ ਕੋਈ ਔਕਾਤ ਨਹੀਂ ਹੈਗੀ। ਸੰਗਤ ਦਾ ਉਪਰਾਲਾ ਹੈ, ਸੰਗਤ ਨੂੰ ਵਾਹਿਗੁਰੂ ਨੇ ਹੁਕਮ ਕੀ- ਹੁ- ਹੁਕਮ ਕੀਤਾ ਤਾਂ ਸੰਗਤ ਜਾ ਰਹੀ ਹੈ। ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਇਸੇ ਤਰ੍ਹਾਂ ਬਲ ਬੁੱਧੀ ਉਦਮ ਸਮਰੱਥਾ ਬਖਸ਼ੀ ਰੱਖੇ ਅਤੇ ਜੇ ਸੰਗਤ ਜਾ ਰਹੀ ਹੈ ਆਪਸ ਵਿੱਚ ਸਭ ਦੇ ਪ੍ਰੇਮ ਪਿਆਰ ਇਤਫਾਕ ਰਹੇ, ਖੁੱਲੇ ਦਰਸ਼ਨ ਦੀਦਾਰੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਪਣੇ ਬਖਸ਼ਣ, ਸੰਗਤਾਂ ਸੋਹਣੇ ਦਰਸ਼ਨ ਦੀਦਾਰੇ ਕਰਕੇ ਘਰਾਂ ਨੂੰ ਵਾਪਸ ਪਰਤਣ, ਇਹ ਅਰਦਾਸ ਕਰਦੇ ਆ ਵਾਹਿਗੁਰੂ ਦੇ ਚਰਨਾਂ 'ਚ ਅਤੇ ਅੱਗੋਂ ਵਾਸਤੇ ਵੀ ਇਸੇ ਤਰ੍ਹਾਂ ਬਲ ਬੁੱਧੀ ਉਦਮ ਸਮਰੱਥਾ ਬਖਸ਼ੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜਾ ਵੱਡਾ ਉਪਰਾਲਾ ਕੀਤਾ ਜੀ ਤੁਹਾਡੇ ਪਰਿਵਾਰ ਨੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਟਨਾ ਸ਼ਹਿਰ ਦੀ ਧਰਤੀ ਤੇ ਅਸੀਂ ਜਿੱਥੇ ਮਹਾਰਾਜ ਸਾਹਿਬ ਨੇ ਜਨਮ ਲਿੱਤਾ ਹੈ, ਅਸੀਂ ਸੰਗਤਾਂ ਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ। ਅਸੀਂ ਕਹਿੰਦੇ ਹਾਂ ਕਿ ਸਭ ਸੰਗਤਾਂ ਉੱਥੇ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਜਾਣ। ਬਸ ਇਹੀ ਕਹਿਣਾ ਚਾਹਾਂਗੇ ਕਿ ਸਭ ਸੰਗਤਾਂ ਪਿਆਰ ਨਾਲ ਇਕਜੁੱਟ ਹੋ ਕੇ ਰਹਿਣ, ਇੱਕ ਸਾਥ ਚੱਲਣ। ਬਸ ਇਹੀ ਕਹਿਣਾ ਚਾਹਾਂਗੇ ਕਿ ਮਹਾਰਾਜ ਸਾਹਿਬ ਇਹਨਾਂ ਨੂੰ ਆਪਣਾ ਚਰਨਾਂ 'ਚ ਨਿਵਾਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।